ਤੁਹਾਡੇ ਘਰੇ ਵੱਡੀਆਂ ਕਰੰਡੀਆਂ ਵਾਲੇ ਮਿਸਤਰੀ ਦੇ ਲੱਗਣ ਤੋਂ ਲੈ ਕੇ ਨਿੱਕੀਆਂ ਕਰੰਡੀਆਂ ਵਾਲੇ ਆਖਰੀ ਕੰਮ ਤੱਕ ਇੱਕੋ ਦੁਕਾਨ ਤੇ ਲੈ ਕੇ ਆਇਆ ਸੱਜਣੋ, ਜਿੱਥੇ ਤੁਹਾਨੂੰ ਹੋਲਸੇਲ ਰੇਟਾਂ ਤੇ ਹਰੇਕ ਚੀਜ਼ ਮਿਲ ਜਾਣੀ ਆ। ਬਾਈ ਪਰਮਿੰਦਰ ਹੋਣੀ ਇੱਕ ਪਿੰਡ ਠੱਠਾ ਸਾਹਿਬ ਦੇ ਵਿੱਚ ਬੈਠੇ ਆ, ਤਲਵੰਡੀ ਦੇ ਜੀਰੇ ਦੇ ਏਰੀਏ ਦਾ ਇੱਕ ਕਸਬਾ ਨਿੱਕਾ ਜਿਹਾ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਠੱਠਾ ਸਾਹਿਬ ਦੇ ਵਿੱਚ ਬੈਠੇ ਆ। ਪਰ ਠੱਠਾ ਸਾਹਿਬ ਦੇ ਵਿੱਚ ਬੈਠੇ ਨੇੜੇ ਤੇੜੇ ਦੇ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਇੰਨੇ ਵੱਡੇ ਬ੍ਰਾਂਡਾਂ ਦਾ ਹੋਲਸੇਲ ਦਾ ਵਪਾਰੀ ਬੰਦਾ ਉਹਨਾਂ ਦੇ ਕੋਲੇ ਬੈਠਾ, ਜਿਹਦੇ ਕੋਲੇ ਇੰਨੀਆਂ ਆਈਟਮਾਂ ਤੁਹਾਨੂੰ ਸਰਪ੍ਰਾਈਜ਼ ਕਰ ਦੇਣਗੀਆਂ। ਆਜੋ, ਇੱਟਾਂ ਦੇ ਭੱਠੇ ਵਾਲੀਆਂ ਵੱਡੀਆਂ ਇੱਟਾਂ ਤੋਂ ਲੈ ਕੇ ਮਿਸਤਰੀ ਦੇ ਆਖਰੀ ਕੰਮ, ਮਕਾਨ ਦੇ ਆਖਰੀ ਕੰਮ ਤੱਕ ਹਰੇਕ ਚੀਜ਼ ਮਿਲ ਜਾਂਦੀ ਆ। ਆਜੋ ਚੱਲਦੇ ਆਂ ਅੰਦਰ। ਪਹਿਲਾਂ ਮੈਂ ਤੁਹਾਨੂੰ ਨਾ ਤੁਹਾਡੇ ਵਾਸ਼ਰੂਮਾਂ ਤੋਂ ਸ਼ੁਰੂ ਕਰਦਾ। ਇਹੋ ਜਿਹੇ ਤੁਹਾਨੂੰ ਨਾ ਮੈਂ ਟੂਟੀਆਂ ਤੇ ਫੁਹਾਰੇ ਦਿਖਾਊਂਗਾ ਵੀ ਜਿਹੜੇ ਤੁਸੀਂ ਵਾਕਿਆ ਹੀ ਕਹੋਗੇ ਕਿ ਮੈਂ ਨਹੀਂ ਦੇਖਿਆ ਯਾਰ। ਪਰਮਿੰਦਰ, ਆਹ ਤਾਂ ਕਮਾਲ ਹੋ ਗਈ ਯਾਰ। ਮੈਂ ਜੈਗੁਆਰ ਦਾ ਆਹ ਦੇਖੋ, ਇਹਨੂੰ ਕੀ ਕਹਿੰਦੇ ਆ?
ਸਰ, ਇਹਨੂੰ ਕਹਿੰਦੇ ਆ ਜੀ ਸ਼ਾਰ ਪੈਨਲ।
ਹਾਂਜੀ
ਠੀਕ ਹੈ ਜੀ। ਇਹਦੇ ਵਿੱਚ ਇੱਕ ਤੇ ਇਹ ਹੈਗਾ ਕਿ ਸ਼ਾਰ ਪੈਨਲ ਦੇ ਵਿੱਚ ਅੱਗੇ ਡਾਈਵੇਟਰ ਲੱਗਦੇ ਸੀ, ਹੁਣ ਉਹ ਬਹੁਤ ਘੱਟ ਲੱਗਦੇ ਆ।
ਹਾਂਜੀ।
ਇਹ ਨਵੀਂ ਆਈਟਮ ਆ ਗਈ ਹੈ ਜੀ। ਇਹਦੇ ਵਿੱਚ ਕੀ ਹੈ ਕਿ ਇੱਕ ਬੋਡੀ ਸ਼ਾਵਰ, ਜਿਵੇਂ ਬੋਡੀ ਤੇ ਪਾਣੀ ਲੈਣਾ ਹੈ ਤੇ ਇਹ ਉਹ ਵੀ ਕੰਮ ਕਰਦਾ ਜੀ। ਇਹ ਅਲੱਗ ਫੀਲ ਦਿੰਦਾ ਜੀ ਪਰਸਨ ਨੂੰ।
ਅੱਛਾ, ਇਹ ਇੱਥੋਂ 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 ਐਵੇਂ
ਹਾਂਜੀ, ਇਹ ਬੰਦੇ ਦੀ ਚੁਆਇਸ ਆ, ਉਹਨੇ ਕੀ ਲੈਣਾ ਜੀ।
ਬੰਦੇ ਨੇ ਘੁੱਕਣਾ, ਐ ਨਹੀਂ ਕਹਿਣਾ ਵੀ ਫਲਾਨਾ ਢੂਈ ਤੇ ਸਾਬਣ ਲਾ ਦੇ।
ਹਾਂਜੀ,
ਆਹ ਦੇਖੋ, ਆਹ ਵੀ।
ਤੇ ਉਸ ਤੋਂ ਬਾਅਦ ਜੀ ਇਹ ਜਿਹੜੀ ਆਈਟਮ ਆ ਗਈ, ਇਹਨੂੰ ਕਹਿੰਦੇ ਜੀ ਥਰਮੋਸਟੈਟਿਕ ਬਾਡੀ।
ਅੱਛਾ ਜੀ
ਇਹਦਾ ਇਹ ਹੈਗਾ ਕਿ ਇਹਦੇ ਬਾਡੀ ਤੇ ਵੀ ਨਾਲ ਇਸ ਤੋਂ ਉਸ ਤੋਂ ਉੱਪਰ ਇਹਦੇ ਵਿੱਚ ਮਿਸਟ ਵੀ ਲੱਗੇ ਆ ਜੀ।
ਜੀ।
ਇਹਦੇ 'ਚ ਭਾਫ ਵੀ ਮਿਲੂਗੀ ਕਸਟਮਰ ਨੂੰ ਉਹਦੀ ਚੁਆਇਸ ਦੇ ਮੁਤਾਬਕ ਜੀ।
ਅੱਛਾ, ਉਹ ਤਾਂ ਹਾਂ ਉੱਪਰਲੇ ਪਾਸੇ ਜਿਹੜੇ ਲੱਗੇ ਉਹਦੇ ਬਟਨ ਜੇ,
ਉਸ ਤੋਂ ਬਾਅਦ ਹਾਂਜੀ, ਉਹ ਜਿਹੜੇ ਨਿੱਕੇ ਨਿੱਕੇ ਬਟਨ ਜਿਹੜੇ ਚਾਰ ਲੱਗੇ ਜੀ, ਉਹਨਾਂ ਦੇ ਵਿੱਚੋਂ ਉਹ ਭਾਫ ਵੀ ਦੇਣਗੇ।
ਉਹ ਭਾਫ ਵੀ ਦੇਣਗੇ।
ਉਹ ਕਸਟਮਰ ਦੀ ਚੁਆਇਸ ਆ ਵੀ ਉਹਨੇ ਲੈਣੇ ਆ ਕਿ ਨਹੀਂ ਲੈਣਾ।
ਮਤਲਬ ਇਹ ਚ ਨਹਾਉਣਾ ਨਹੀਂ, ਇਹ ਸਮਝ ਲਓ ਥੈਰੇਪੀ ਦੇਊਗਾ, ਥੈਰੇਪੀ ਦੇਊਗਾ ਇੱਕ ਤਰ੍ਹਾਂ ਨਾਲ।
ਥੈਰੇਪੀ ਵੀ ਦੇਗਾ। ਜੀ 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 ਜੀ।
ਯਾਰ ਕਮਾਲ ਆ ਯਾਰ ਜੈਗੁਆਰ, ਆ ਵੀ ਸੇਮ ਥਿੰਗ ਆ, ਸੇਮ ਆ ਗਿਆ।
ਹਾਂਜੀ, ਇਹ ਜੀ ਸੇਮ, ਇਹ ਵੀ ਸੇਮ ਆ ਗਿਆ ਜੀ। ਜੀ
ਜ਼ਿਆਦਾ ਜੈਗੁਆਰ ਚ ਡੀਲ ਕਰਦੇ ਜਾਂ ਹੋਰ ਵੀ ਹੈਗੇ ਆਪਣੇ ਕੋਲ ਬ੍ਰਾਂਡ?
ਨਹੀਂ, ਆਪਣੇ ਕੋਲ 4-5 ਬ੍ਰਾਂਡ ਹੈ ਜੀ।
ਜੀ
ਜੈਗੁਆਰ ਹੈਗਾ, ਪਲੰਬਰ ਹੈਗਾ, ਉਸ ਤੋਂ ਬਾਅਦ ਪਾਰਸ ਇੱਕ ਸਾਡਾ ਆਪਦਾ ਬ੍ਰਾਂਡ ਹੈਗਾ ਜੀ।
ਜੀ। ਆ ਦੇਖਿਓ, ਆ ਕਿੱਡਾ ਸੋਹਣਾ
ਹਾਂਜੀ, ਇਹਦੇ ਵਿੱਚ ਕਲਰ ਰੇਂਜ ਆ ਗਈ ਜੀ। ਇਹ ਨਵੀਂ ਲਾਂਚ ਹੋ ਰਹੀ ਹੈ ਜੀ, ਤੇ ਇਹਦੇ ਵਿੱਚ ਵੀ ਸਾਰੇ ਕਲਰ, ਜਿਵੇਂ ਗੋਲਡ ਹੋ ਗਿਆ, ਰੋਜ਼ ਗੋਲਡ ਹੋ ਗਿਆ, ਇਹ ਸਾਰੇ ਕਲਰ ਮਿਲਣਗੇ ਜੀ।
ਜੀ। ਆਹਾ, ਆ ਜੋ ਇਧਰਲੇ ਪਾਸੇ ਨੂੰ, ਅਗਲੇ ਪਾਸੇ ਨੂੰ ਦਿਖਾਓਗੇ?
ਜੀ ਜੀ, ਜ਼ਰੂਰ ਜੀ, ਜ਼ਰੂਰ ਆਪਾਂ
ਤੁਹਾਡੇ ਕੋਲ ਤਾਂ ਵੈਰਾਈਟੀ ਬਹੁਤ ਕਮਾਲ ਆ ਯਾਰ। ਆ ਦੇਖ ਲਓ, ਆ ਦੇਖੋ, ਆ ਦੇਖੋ, ਆ ਟੂਟੀ ਆ ਨਾ ਬੜੀ।
ਜੀ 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 ਜੀ। ਇਹ ਸਿੰਕ ਤੇ ਲੱਗਣ ਵਾਸਤੇ ਜੀ ਕਲਰ ਰੇਂਜ ਹੈ ਜੀ।
ਉਹ ਮੈਂ ਭਰਾਵਾ ਤੁਹਾਡੀ ਖੜੀ ਕੀਤੀ ਸੀ, ਮੈਨੂੰ ਐਂ ਲੱਗਦਾ ਮੈਂ ਡਿੱਗ ਨਾ। ਇਹਦਾ ਰੰਗ ਤਾਂ ਨਹੀਂ ਖਰਾਬ ਹੋ ਜਾਊਗਾ ਪਰਮਿੰਦਰ?
ਕੋਈ ਗੱਲ ਨਹੀਂ। ਨਹੀਂ ਨਹੀਂ ਸਾਹਿਬ, ਇਹਦੀ ਫੁੱਲ ਗਾਰੰਟੀ ਹੈ ਜੀ। 10 ਸਾਲ ਚ ਪੀਸ ਚੇਂਜ ਕਰਕੇ ਦਿਆਂਗੇ ਜੀ।
ਅੱਛਾ
ਲਾਵਾ ਬ੍ਰਾਂਡ ਦੇ ਵਿੱਚ ਆਂਦੀ ਹੈ ਇਹ ਜੀ।
ਅੱਛਾ, ਲੈ ਮੈਂ ਤਾਂ ਫਿਰ ਐਂ ਕਰਤੀ। ਆ ਵੀ ਟੂਟੀ ਆ।
ਹਾਂਜੀ ਹਾਂਜੀ, ਇਹ ਆਰਓ ਦਾ ਪੁਆਇੰਟ ਹੈ ਜੀ। ਜਿਵੇਂ ਅੱਜ ਕੱਲ੍ਹ ਆਰਓ ਥੱਲੇ ਲੱਗਣ ਲੱਗ ਪਿਆ ਜੀ, ਇਹਦੇ ਵਿੱਚ ਹੀ ਇਹ ਆਰਓ ਦਾ ਪੁਆਇੰਟ ਹੈ ਜੀ। ਉੱਪਰ ਹੀ ਪਾਣੀ ਮਿਲੂਗਾ ਤੁਹਾਨੂੰ ਆਰਓ ਦਾ ਵੀ।
ਕਮਾਲ ਕਮਾਲ ਕਮਾਲ। ਆ ਦੇਖ ਲੈ ਲੈ, ਆ ਲਾਵਾ ਦੀ ਆ।
ਹਾਂਜੀ ਹਾਂਜੀ, ਇਹ ਵੀ ਲਾਵਾ ਦਾ ਜੀ।
ਆ ਦੇਖ ਕਿੱਡੀ ਸੋਹਣੀ ਆ ਯਾਰ।
10 ਸਾਲ ਗਾਰੰਟੀ ਹੈ ਜੀ, ਪੀਸ ਟੂ ਪੀਸ ਰਿਪਲੇਸਮੈਂਟ ਹੈ ਜੀ, ਪੀਸ ਵਾਪਸ ਹੋਊਗਾ ਜੀ ਇਹਦਾ।
ਹਾਂ ਲੈ ਦੇਖ ਕਿੱਡੀ ਸੋਹਣੀ ਆ, ਹੈ ਕਮਾਲ ਹੋਈ ਪਈ ਆ। ਇਧਰਲੇ ਪਾਸੇ ਬਾਈ ਯਾਰ
ਸਰ, ਇੱਧਰ ਸਾਡਾ ਪਲੰਬਰ ਦਾ ਸੈਕਸ਼ਨ ਹੈ ਜੀ।
ਕੌਣ ਕਹਿੰਦਾ ਯਾਰ ਠੱਠਾ ਸਾਹਿਬ ਦੇ ਵਿੱਚ ਆ ਯਾਰ, ਮੈਨੂੰ ਪਤਾ ਨੇੜੇ ਤੇੜੇ ਵਾਲੇ ਪਿੰਡਾਂ ਵਾਲੇ ਸ਼ਹਿਰਾਂ 'ਚ ਭਾਲਦੇ ਫਿਰਦੇ ਹੋਣਗੇ, ਤੇ ਸ਼ਹਿਰਾਂ 'ਚ ਵੀ ਨਹੀਂ ਇਹੋ ਜਿਹਾ ਕੁਝ ਮਿਲਣਾ ਤੁਹਾਨੂੰ, ਸ਼ਹਿਰ ਜਾ ਕੇ ਵੀ ਨਹੀਂ ਆ ਮਿਲਣਾ।
ਸਭ ਕੁਝ ਮਿਲੂਗਾ ਜੀ, ਸਭ ਕੁਝ ਮਿਲੂਗਾ।
ਤੇ ਰੇਟ ਬਾਈ, ਰੇਟ ਹੋਲਸੇਲ ਰੇਟ ਹੀ ਲੱਗੂਗਾ।
ਹੋਲਸੇਲ ਰੇਟ ਜੀ, ਆਪਣਾ ਡਾਇਰੈਕਟ ਕਾਊਂਟਰ ਹੈ ਜੀ, ਸਿੱਧਾ ਡਾਇਰੈਕਟ ਕੰਪਨੀਆਂ ਨਾਲ ਕੰਮ ਕਰਦੇ ਆ ਜੀ, ਡਾਇਰੈਕਟ ਏਜੰਸੀਆਂ ਜੀ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਕਿਸੇ ਵੀ ਬੰਦੇ ਨੂੰ ਰੇਟ ਹੋਲਸੇਲ ਵਾਲਾ ਆਉਣਾ ਪਿੰਡ 'ਚ ਪੈਣਾ, ਬੰਦੇ ਪਿੰਡਾਂ ਵਾਲੇ, ਰੇਟ ਵੱਡੇ ਸ਼ਹਿਰਾਂ ਵਾਲਾ ਹੈ।
ਜੀ, ਆਉਣਾ ਪਿੰਡ ਚ ਪਊਗਾ ਜੀ। ਜੀ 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 ਜੀ।
ਆਹ ਦੇਖੋ, ਆਹ ਕਿੱਡੀ ਸੋਹਣੀ ਆ, ਕਿੱਡੇ ਸੋਹਣੇ ਕਨਸੈਪਟ ਲਾਏ ਹੋਏ ਆ ਹੈ। ਦੇਖ ਆਹ ਕਿਹੜੀ ਕੰਪਨੀ ਦਾ ਵੀਰੇ?
ਇਹ ਸਰ ਇੰਪੋਰਟਡ ਆਂਦਾ ਜੀ।
ਤੇ ਆਹ ਇਹਦੇ ਵਿੱਚ ਟੈਂਪਰੇਚਰ ਦਾ ਕੀ ਹਿਸਾਬ ਕਿਤਾਬ ਸੁੱਚਾਂ ਦਾ ਲਿਖਿਆ?
ਇਹਦੇ ਵਿੱਚ ਜੀ ਆਹ ਟੈਂਪਰੇਚਰ ਕੰਟਰੋਲਰ ਆ ਗਿਆ ਜੀ, ਉਸ ਤੋਂ ਬਾਅਦ ਇਹ ਹੈਂਡ ਸ਼ਾਵਰ ਆ ਗਿਆ ਜੀ, ਇਹਨੂੰ ਚਲਾਉਣ ਵਾਸਤੇ। ਇਹ ਉੱਪਰਲਾ ਆ ਗਿਆ ਜੀ।
ਉਹ ਭਰਾਵਾ
ਠੀਕ ਹੈ ਜੀ, ਇਹ ਵਾਲਾ ਆ ਗਿਆ ਜੀ। ਠੀਕ ਹੈ, ਮਸਾਜਰ ਆ ਗਏ ਜੀ।
ਲੈ, ਆਹ ਮਸਾਜਰ ਆ ਗਿਆ, ਆਹ ਇਹਦੇ ਨਾਲ ਫੁਹਾਰਾ ਚੱਲੂਗਾ, ਇਹਦੇ ਨਾਲ ਤਾਂ ਵਾਲਾ ਵੱਡਾ ਚੱਲੂਗਾ, ਇਹਦੇ ਨਾਲ
ਜੀ। ਹਾਂਜੀ ਹਾਂਜੀ, ਵੱਡਾ ਚੱਲੂਗਾ ਜੀ। ਇਹਦੇ ਨਾਲ ਆ ਚੱਲੂਗਾ ਜੀ।
ਆਹ ਚੱਲੂਗਾ।
ਜੀ, ਇਹ ਟੈਂਪਰੇਚਰ ਹੌਟ ਆ ਗਿਆ, ਕੋਲਡ ਆ ਗਿਆ ਜੀ।
ਆਹ ਟੈਂਪਰੇਚਰ ਵਾਲੀ ਸੁੱਚ ਹੱਦ ਹੋ ਗਈ ਹੈ ਯਾਰ, ਲੈ ਹੈ ਕਮਾਲ ਕੀਤੀ ਪਈ ਹੈ। ਇਧਰਲੇ ਪਾਸੇ ਆ ਜਾਓ ਬਈ, ਇਧਰਲੇ ਪਾਸੇ ਆ ਜਾਓ। ਆਹ ਦੇਖੋ ਕਿੱਡੀਆਂ ਵੈਰਾਈਟੀਆਂ ਤਕੜੀਆਂ, ਲਓ ਕਿੰਨਾ ਸੋਹਣੀਆਂ ਸੋਹਣੀਆਂ ਚੀਜ਼ਾਂ ਆ ਗਈਆਂ ਯਾਰ ਸਾਡੇ ਘਰਾਂ ਦੇ ਵਿੱਚ, ਵਾਸ਼ਰੂਮਾਂ ਦੇ ਵਿੱਚ ਲੱਗਣ ਵਾਲੀਆਂ ਹੈਂ।
ਜੀ।
ਆਪਾਂ ਆਹ ਕਾਹਦੇ ਵਾਸਤੇ ਆ ਬਾਈ ਆਹ?
ਇਹ ਕਲਰ, ਇਹ ਟਾਇਲਟ ਪੇਪਰ ਵਾਸਤੇ ਆ ਗਿਆ ਜੀ।
ਅੱਛਾ, ਆਹਾ ਆ ਉਹ ਸ਼ੈਂਪੂ।
ਹਾਂਜੀ, ਇਹ ਟਾਵਰ ਰਿੰਗ ਆ ਗਿਆ ਜੀ, ਬ੍ਰਸ਼ ਹੋਲਡਰ ਜੀ।
ਹਾਂ
ਠੀਕ ਹੈ ਜੀ, ਸੋਪ ਡਿਸਪੈਂਸਰ ਆ ਗਿਆ ਜੀ, ਸੋਪ ਡਿਸ਼ ਆ ਗਿਆ ਜੀ। ਉਸ ਤੋਂ ਬਾਅਦ ਇਹਦੇ ਵਿੱਚ ਕਲਰ ਰੇਂਜ ਆ ਗਈ ਜੀ।
ਯਾਰ ਮੈਂ ਤਾਂ ਕਹਿੰਦਾ ਆਪਾਂ ਨੂੰ ਨਾਂ ਨੂੰ ਸਿੱਖਦਿਆਂ ਤਾਂ ਕੋਈ ਆਪਣੀ ਜ਼ਿੰਦਗੀ ਲੰਘ ਜੂ ਮੇਰੇ ਹਿਸਾਬ ਨਾਲ, ਵੀ ਜਿਹੜੇ ਹਿਸਾਬ ਨਾਲ ਇੰਨਾ ਮਾਰਕੀਟ 'ਚ ਘੁਕੇ ਆ ਤੇ ਆਪਾਂ ਨੂੰ ਤਾਂ ਹਜੇ ਨਾਂ ਹੀ ਨਹੀਂ ਆਉਂਦੇ।
ਜੀ ਜੀ ਜੀ।
ਆ ਜਾ ਇੱਧਰਲੇ ਪਾਸੇ ਚਾਨਣੇ ਜੇ ਟੂਟੀ ਲੱਗੀ ਵੀ ਆ ਇੱਧਰਲੇ ਪਾਸੇ, ਇੱਧਰਲੇ ਪਾਸੇ। ਆਹ ਦੇਖ, ਆਹ ਕਿੱਡੀ ਸੋਹਣੀ ਬਾਈ ਟੂਟੀ ਆ ਹੈ। ਆਹ ਦੇਖ ਲੈ, ਇਹ ਉਹੀ ਹੈ ਨਾ ਜਿਹੜੀ ਉੱਧਰ ਦੇਖੀ ਸੀ ਨਾ ਬਾਈ?
ਹਾਂਜੀ ਹਾਂਜੀ ਹਾਂਜੀ, ਸਭ ਕੁਝ ਉਹੀ ਹੈ ਜੀ, ਸੇਮ ਬ੍ਰਾਂਡ ਜੀ, ਸੇਮ ਬ੍ਰਾਂਡ ਜੀ।
ਇਹ ਉਸੇ ਕੰਪਨੀ ਦੀ ਹੈ ਕਿ ਹੋਰ ਦੀ ਆ? ਯਾਰ ਨਲਕਾ ਹੀ ਬਣਾਇਆ ਪਿਆ, ਦੇਖੀ ਲੈ, ਦੇਖਣ ਨੂੰ ਐ ਲੱਗੂ ਇਹ ਨਲਕਾ। ਇਹ ਦੇਖ ਇਹਦੇ ਵਿੱਚ ਤਾਂ ਪਾਣੀ ਵੀ ਜਾਂਦਾ ਦਿਸੂਗਾ। ਕਿੱਡੀ ਸੋਹਣੀ ਚੀਜ਼ ਬਣੀ ਆ ਯਾਰ ਹੈ, ਕਮਾਲ ਕਮਾਲ ਕਮਾਲ। ਬਾਈ ਟਾਈਲਾਂ ਹੈਗੀਆਂ ਭਲਾ ਆਪਣੇ ਕੋਲੇ?
ਜੀ ਜੀ ਜੀ, ਟਾਈਲਾਂ ਵੀ ਹੈਗੀਆਂ। ਉਸ ਤੋਂ ਬਾਅਦ ਮੈਂ ਦੱਸ ਦਿਆਂ ਜੀ, ਆਮ ਕਾਊਂਟਰਾਂ ਤੇ ਇਹ ਨਹੀਂ ਹੁੰਦੇ, ਆਪਣੇ ਕੋਲ ਜੈਕਵਾਰ ਦੀ ਪ੍ਰੋਪਰ ਐਸੈਸਰੀ ਵੀ ਹੈ ਜੀ।
ਆ ਪੂਰਾ ਇਹਦਾ ਹੀ ਉਹਦਾ ਹੀ ਲੱਗੀ ਡਿਸਪਲੇ ਲੱਗੀ ਹੋਈ ਆ।
ਸਾਰਾ ਕੁਝ ਜੈਕਵਾਰ ਦਾ, ਇਹ ਪ੍ਰੋਪਰ ਜੈਕਵਾਰ ਦੀ ਗੈਲਰੀ ਹੈ ਜੀ।
ਆ ਵੀ ਜੈਕੁਆਰ ਦਾ।
ਜੀ।
ਇਹ ਲਓ ਜੀ, ਬ੍ਰਾਂਡ ਨੇਮ ਇਹਦੇ ਉੱਪਰ ਲਿਖਿਆ ਹੋਊਗਾ ਜੀ।
ਤੁਸੀਂ ਇਹ ਦੇਖੋ ਵੀ ਬੁਰਸ਼ ਵੀ ਜੈਗੁਆਰ ਦਾ ਲੱਗਿਆ ਹੋਇਆ।
ਇਹ ਲਓ ਜੀ,
ਡਿਸਪਲੇ ਬਹੁਤ ਘੱਟ ਲੋਕਾਂ ਕੋਲੇ ਲੱਗੀ ਹੁੰਦੀ ਹੈ ਜੈਗੁਆਰ ਦੀ।
ਜੈਕੁਆਰ ਦੀ ਡਿਸਪਲੇ ਬਹੁਤ ਅੱਧੀ ਹੁੰਦੀ ਹੈ ਜੀ। ਜੀ
ਹਾਂ, ਤੇ ਜੈਗੁਆਰ ਬਾਰੇ ਇੱਕ ਤੁਸੀਂ ਹੋਰ ਮੈਨੂੰ ਜਾਣਕਾਰੀ ਦੇ ਦਿਓ, ਕੋਈ ਜੈਗੁਆਰ ਬਹੁਤ ਮਹਿੰਗਾ ਤਾਂ ਨਹੀਂਗਾ ਵੀ ਮੰਨ ਲਓ ਬੰਦਾ ਕੋਈ ਵੀ ਬਹੁਤ ਹੀ ਮਹਿੰਗਾ?
ਨਹੀਂ ਜੀ, ਨਹੀਂ ਨਹੀਂ ਸਰ, ਇਹ ਨਾ ਸਿਰਫ ਨਾ ਨਾ ਜੀ ਨਾ, ਇਹ ਸਿਰਫ ਕਸਟਮਰ ਦੇ ਜਿਹਦੇ ਕੋਲ ਹੈ ਨਹੀਂ ਉਹ ਹੀ ਕਹਿੰਦਾ ਮਹਿੰਗਾ ਹੈ।
ਹੂੰ
10 ਸਾਲ ਦੀ ਗਾਰੰਟੀ ਹੈ, ਇੰਡੀਆ ਦਾ ਇੱਕ ਨੰਬਰ ਦਾ ਬ੍ਰਾਂਡ ਹੈ ਜੀ ਤੇ ਬਹੁਤ ਅੱਛੇ ਰੇਟਾਂ 'ਚ ਹੈ ਜੀ।
ਹੂੰ ਮਾੜਾ ਜਿਹਾ ਥੱਲੇ ਵੀ ਚੱਲੀਏ ਫਿਰ ਦਿਖਾਉਂਗੇ ਟਾਇਲ?
ਜੀ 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 ਜੀ, ਆ ਜਾਓ ਜੀ, ਆ ਜਾਓ।
ਆ ਜਾਓ ਆ ਜਾਓ ਆ ਜਾਓ ਆ ਜਾਓ। ਟਾਈਲਾਂ ਵੀ ਆ ਪੱਖੇ ਕਿਹੜੀ ਕੰਪਨੀ ਦੇ ਆ ਬਾਈ
ਪੱਖੇ ਗੋਲਡ ਮੈਡਲ ਦੇ ਜੀ, ਗੋਲਡ ਮੈਡਲ ਦੇ। ਉਸ ਤੋਂ ਬਾਅਦ ਪੋਲੀਕੈਪ, ਦੋ ਬ੍ਰਾਂਡਾਂ ਦੇ ਪੱਖੇ ਹੋਣਗੇ ਜੀ।
ਜੀ?
ਜੀ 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 ਜੀ, ਜਿਸ ਤਰ੍ਹਾਂ ਦੀ ਕਸਟਮਰ ਕਹੂਗਾ।
ਪੱਖਿਆਂ ਦੇ ਵਿੱਚ ਵੀ ਕਲਰ ਚੁਆਇਸ ਆ।
ਉਸ ਤੋਂ ਬਾਅਦ LED ਵਾਲਾ ਪੱਖਾ, ਰਿਮੋਟ ਵਾਲਾ ਪੱਖਾ, ਹਰੇਕ ਤਰ੍ਹਾਂ ਦੀ ਆਈਟਮ ਜੀ।
ਆ ਜਾਓ, ਹੇਠਾਂ ਚੱਲਦੇ ਆ। ਆ ਨਾ ਜਗਾਇਓ ਬਾਈ ਜੀ, ਲਾਈਟਾਂ ਨਾ ਜਗਾਇਓ, ਲਾਈਟਾਂ ਸਹੀ ਆ। ਆ ਜਾਓ ਆ ਜਾਓ ਆ ਜਾਓ। ਹੁਣ ਆਪਣੇ ਕੋਲ ਟਾਈਲਾਂ ਦੇ ਵਿੱਚ ਬਾਈ ਕੀ ਕੀ ਆ? ਟਾਈਲਾਂ ਵੀ ਵੱਡੇ ਸ਼ਹਿਰਾਂ ਵਾਲੇ ਵੱਡੇ ਬ੍ਰਾਂਡ ਹੈਗੇ ਆਪਣੇ ਕੋਲ?
ਟਾਈਲਾਂ ਦੇ ਵਿੱਚ ਆਪਣੇ ਕੋਲ ਸਾਰੇ ਬ੍ਰਾਂਡ ਹੈਗੇ ਜੀ। ਜਿਵੇਂ ਸਭ ਤੋਂ ਪਹਿਲਾਂ ਕਜ਼ਾਰੀਆ ਬ੍ਰਾਂਡ ਦੀ ਟਾਈਲ ਹੈਗੀ ਜੀ ਆਪਣੇ ਕੋਲ।
ਸ਼ੁਰੂ ਤੋਂ ਲੱਗ ਜਾਓ। ਲਓ ਜੀ, ਕਜਾਰੀਆ ਹੈਗਾ
ਕਜ਼ਾਰੀਆ ਦੇ ਵਿੱਚ 2x2, 2x4 ਸਾਰੇ ਸੈਗਮੈਂਟ ਹੈਗੇ ਜੀ। ਉਸ ਤੋਂ ਬਾਅਦ ਆਪਣੇ ਕੋਲ ਹਿੰਦਵੇ ਟਾਈਲ ਹੈਗੀ ਹੈ ਜੀ, ਇੱਕ ਰੇ ਬ੍ਰਾਂਡ ਹੈਗਾ ਜੀ, ਮੋਟੋ ਹੈਗੀ ਹੈ ਜੀ।
ਜੀ ਜੀ।
ਟਾਈਲਾਂ ਦੇ ਵਿੱਚ ਵੀ ਆਪਣੇ ਕੋਲ 7-8 ਬ੍ਰਾਂਡ ਮਿਲਣਗੇ ਜੀ ਕਸਟਮਰ ਨੂੰ।
ਤੇ ਰੰਗ ਤਕਰੀਬਨ ਸਾਰੇ ਮਿਲ ਜਾਣਗੇ ਬਾਈ ਜੀ?
ਟੋਟਲੀ ਮਿਲਣਗੇ ਜੀ, ਟੋਟਲੀ ਜੋ ਕਸਟਮਰ ਮੰਗੂਗਾ ਕਿ ਆ ਮੈਂ ਆ ਚੀਜ਼ ਚਾਹੀਦਾ ਜੀ, ਜੀ ਸਾਰਾ ਮਿਲੂਗਾ ਜੋ ਕਜ਼ਾਰੀਆ ਚਾਹੁੰਦਾ, ਜੋ ਜਿਹੜੇ ਮਰਜ਼ੀ ਬ੍ਰਾਂਡ ਚ ਲਓ ਜੀ।
ਜੋ ਜੋ ਕਜਾਰੀਆ ਦੇ ਵਿੱਚ ਰੰਗ ਆਉਂਦਾ ਸਾਰਾ ਮਿਲੂਗਾ। ਆ ਵਾਸ਼ਰੂਮ ਲੱਗਿਆ ਹੋਇਆ, ਲਾ ਕੇ ਕਨਸੈਪਟ ਦਿਖਾਇਆ ਹੋਇਆ।
ਹਾਂਜੀ ਹਾਂਜੀ ਜੀ, ਪ੍ਰੋਪਰ ਕਨਸੈਪਟ ਲੱਗ ਕੇ ਦਿਖਾਇਆ ਜੀ।
ਇਹ ਕਿਹੜੀ ਕੰਪਨੀ ਦਾ ਲੱਗਿਆ ਹੋਇਆ?
ਇਹ ਵਾਰਮੋਰਾ ਬ੍ਰਾਂਡ ਦਾ ਲੱਗਾ ਜੀ।
ਇਹ ਜਿਹੜਾ ਇਹ ਵਾਰਮੋਰਾ ਬ੍ਰਾਂਡ ਆ ਬਾਈ, ਇਹ ਬਾਹਲਾ ਮਹਿੰਗਾ ਤਾਂ ਨਹੀਂਗਾ ਵੀ ਬਹੁਤ ਓਵਰ ਲੰਘ ਜਾਂਦਾ ਹੋਵੇ ਬਜਟ?
ਨਹੀਂ ਨਹੀਂ ਸਰ, ਕਿਸੇ ਤਰ੍ਹਾਂ ਦਾ ਵੀ ਨਹੀਂ, ਨਾਰਮਲ ਰੇਟਾਂ ਦੇ ਵਿੱਚ ਹੈ ਜੀ।
ਆ ਕਿਹੜੀ ਕੰਪਨੀ ਦਾ ਲੱਗਿਆ ਹੋਇਆ?
ਸਰ ਇਹ ਗ੍ਰੈਨੀਸਰ ਬ੍ਰਾਂਡ ਆਪਣੇ ਕੋਲ ਆਂਦਾ ਜੀ, ਇਹ ਉਸ ਦਾ ਲੱਗਾ ਜੀ।
ਅੱਛਾ, ਠੀਕ ਹੈ ਜੀ।
ਜੀ ਉਸ ਤੋਂ ਬਾਅਦ ਜੀ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਣਾ ਜੀ ਮੈਂ। ਜਿਵੇਂ ਕਿਸੇ ਨੇ ਮਾਰਬਲ ਟੋਨ ਦੇ ਵਿੱਚ ਟਾਈਲਾਂ ਲੈਣੀਆਂ ਜੀ, ਤੇ ਆਹ ਚੀਜ਼ ਆਂਦੀ ਹੈ ਜੀ, ਪ੍ਰੋਪਰ ਮਾਰਬਲ ਦੀ ਟੋਨ ਮਿਲੇਗੀ ਜੀ ਕਸਟਮਰ ਨੂੰ,
ਜੀ, ਪ੍ਰੋਪਰ ਫੀਲ ਮਿਲੂਗਾ ਮਾਰਬਲ ਵਾਲਾ ਪ੍ਰੋਪਰ।
ਪ੍ਰੋਪਰ ਮਾਰਬਲ ਦਾ ਫੀਲ ਮਿਲੇਗਾ ਜੀ।
ਆਹ ਚੀਜ਼ ਬਣ ਜੂਗੀ,
ਇਹ ਲਾਸਟ ਇਹ ਚੀਜ਼ ਬਣੇਗਾ ਜੀ।
ਆਹ ਚੀਜ਼ ਬਣ ਜੂਗੀ, ਨਿਕਲ ਕੇ ਆ ਆਊਗਾ ਬਿਲਕੁਲ ਐਂਡਲੈਸ।
ਜੀ ਜੀ, ਪ੍ਰੋਪਰ ਉੱਠ ਕੇ ਐ ਹੀ ਐਂਡਲੈਸ ਸੀਰੀਜ਼ ਦੇ ਵਿੱਚ ਐਦਾਂ ਹੀ ਤੁਹਾਡਾ ਘਰ ਦਿਖੂਗਾ ਜੀ।
ਹੂੰ
ਫਿਰ ਇਹਦੇ ਵਿੱਚ ਇਹ ਹੈ ਕਿ ਚਾਹੇ ਤੁਸੀਂ 2x4 ਦੀ ਟਾਈਲ ਲੈ ਲਓ, ਚਾਹੇ 32 64 ਦੀ ਲੈ ਲਓ, ਚਾਹੇ 6x4 ਦੀ ਲੈ ਲਓ, ਸੇਮ ਡਿਜ਼ਾਈਨ ਮਿਲੇਗਾ।
ਹੂੰ
ਠੀਕ ਹੈ ਜੀ, ਇਹ ਨਹੀਂ ਕਸਟਮਰ ਨੇ ਸਾਈਜ਼ ਵੱਡਾ ਕਰਨਾ ਹੈ ਤਾਂ ਉਹਨੂੰ ਵੱਡਾ ਮਿਲੇਗਾ ਜੀ।
ਜੀ।
ਲਓ ਜੀ,
ਆ ਵੀ ਤਕਰੀਬਨ ਪੈਸੇ ਬਾਈ ਉਹ
ਹਾਂਜੀ, ਇਹ ਵੀ ਉਹ ਹੋ ਗਿਆ ਜੀ, ਉਸ ਤੋਂ ਬਾਅਦ ਇਹ ਹੋ ਗਿਆ ਜੀ।
ਆ ਦੇਖੋ, ਆ ਕੰਧਾਂ ਦੇ ਉੱਤੇ ਲੱਗੀ ਆ।
ਜੀ
ਇਹਦੇ ਵਿੱਚ ਵੀ ਗਲੋਸੀ ਮੈਟ ਬਾਈ ਆਪਸ਼ਨ ਹੈਗਾ
ਹਾਂਜੀ, ਸਭ ਕੁਝ ਮਿਲੇਗਾ ਜੀ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ, ਮੈਨੂੰ ਯਾਦ ਭੁੱਲ ਗਿਆ, ਇਹ ਜਿੰਨੀਆਂ ਮੈਂ ਤੁਹਾਨੂੰ ਟਾਈਲਾਂ ਦਿਖਾ ਰਿਹਾ ਇਹ 2 in 1 ਹੈ, ਚਾਹੇ ਤੁਸੀਂ ਫਲੋਰ ਤੇ ਲਾਓ ਚਾਹੇ ਤੁਸੀਂ ਵਾਲ ਤੇ ਲਾਓ, ਦੋਨੋਂ ਜਗ੍ਹਾ ਅਪਲਾਈ ਹੋਣਗੀਆਂ ਜੀ।
ਜੀ। ਆ ਇੱਕ ਮਗਰਲੇ ਪਾਸੇ ਨਾ ਆਪਣੇ ਵਾਸ਼ਰੂਮ ਬਣਿਆ ਹੋਇਆ ਹਨਾ।
ਹਾਂਜੀ ਜੀ ਜੀ ਜੀ।
ਇਹ ਬਹੁਤ ਕਮਾਲ ਦਾ ਕੰਬੀਨੇਸ਼ਨ ਆ, ਮੈਨੂੰ ਐਂ ਲੱਗਦਾ ਕਿ ਲੋਕਾਂ ਨੂੰ ਕਾਪੀ ਕਰ ਲੈਣਾ ਚਾਹੀਦਾ ਇਹਨੂੰ ਦੇਖ ਕੇ,
ਇਹ ਸਰ, ਇਹ ਜਿਹੜਾ ਬਾਥਰੂਮ ਹੈ, ਇਹ ਵਿਕਦਾ ਵੀ ਬਹੁਤ ਜ਼ਿਆਦਾ, ਕਿਉਂਕਿ ਅੱਜ ਕੱਲ੍ਹ ਨਾ ਪਿੰਡਾਂ ਦੇ ਵਿੱਚ, ਜਿਵੇਂ ਆਪਣੇ ਸ਼ਹਿਰਾਂ 'ਚ ਵੀ ਗ੍ਰੇ ਕਲਰ ਨੂੰ ਲੋਕ ਬਹੁਤ ਪਸੰਦ ਕਰਦੇ ਆ ਜੀ, ਬਹੁਤ ਜ਼ਿਆਦਾ ਪਸੰਦ ਕਰਦੇ ਆ।
ਬਹੁਤ ਜ਼ਿਆਦਾ ਪਸੰਦ ਕਰਦੇ ਆ।
ਤੇ ਇਹ ਸਭ ਤੋਂ ਵੱਧ ਹਾਈਐਸਟ ਸਾਡਾ ਸੇਲ ਵਾਲਾ ਇਹੀ ਵਾਸ਼ਰੂਮ ਹੈ ਜੀ। ਠੀਕ ਹੈ ਜੀ।
ਸੋਹਣਾ ਕਿੰਨਾ ਲੱਗਿਆ ਹੋਇਆ ਹਨਾ
ਉਸ ਤੋਂ ਬਾਅਦ ਇਹਦੇ ਵਿੱਚ ਇੱਕ ਚੀਜ਼ ਹੋਰ ਜੀ।
ਜੀ। ਅੱਛਾ, ਆ ਜਗਦਾ, ਇਹਨੂੰ ਸਪਲਾਈ ਦੇਣੀ ਪਿਆ ਪਊਗੀ ਘਰੇ ਵੀ।
ਜੀ ਹਾਂਜੀ, ਇਹ ਪ੍ਰੋਪਰ ਸਪਲਾਈ ਅਸੀਂ ਪਹਿਲਾਂ ਹੀ ਕਸਟਮਰ ਨੂੰ ਕਹਿ ਦਿੰਦੇ ਹਾਂ ਕਿ ਤੁਸੀਂ ਵਾਸ਼ਰੂਮ ਦੇ ਵਿੱਚ ਮਿਰਰ ਦੇ ਲਾਗੇ ਇੱਕ ਬਿਜਲੀ ਦੀ ਸਪਲਾਈ ਦੇ ਦਿਓ ਕਿ ਅਸੀਂ ਇਹ ਚੀਜ਼ ਤੁਹਾਡੇ ਕਰਵਾ ਦਈਏ।
ਵਾਹ ਵਾਹ ਵਾਹ। ਇਧਰਲੇ ਪਾਸੇ ਬਾਈ ਲਾ ਕੇ ਦਿਖਾਇਆ ਹੋਇਆ, ਤੇ ਆ ਕੀ ਲਾਇਆ ਹੋਇਆ ਇੱਧਰ? ਰਸੋਈ ਕਨਸੈਪਟ ਲਾ ਕੇ ਦਿੱਤਾ ਬਾਈ,
ਇਹ ਸਰ ਥੋੜਾ ਰਸੋਈ ਦਾ ਕਨਸੈਪਟ ਕੀਤਾ ਜੀ ਆਪਾਂ, ਜਿਵੇਂ ਇਹ ਚਿਮਨੀ ਵਾਸਤੇ ਦਿੱਤਾ ਸੀਗਾ। ਇਹ 2 ਇਨ 1 ਹੈ ਜੀ। ਇਹ ਬਾਥਰੂਮ ਦਾ ਕਨਸੈਪਟ ਵੀ ਅਸੀਂ ਇੱਕ ਦੋ ਜਗ੍ਹਾ ਤਿਆਰ ਕਰਕੇ ਦਿੱਤਾ ਤੇ ਰਸੋਈ ਦਾ ਵੀ ਇਦਾਂ ਹੀ ਤਿਆਰ ਕਰਕੇ ਦਿੱਤਾ ਜੀ, ਸੇਮ ਜੀ।
ਸੇਮ ਸੇਮ ਇਹੀ ਜੀ। ਬਾਈ ਜਿਵੇਂ ਮੰਨ ਕੇ ਚਲੋ ਕੋਈ ਬੰਦਾ ਤੁਹਾਡੇ ਕੋਲੇ ਆ ਜੇ, ਉਹ ਕਹਦੇ ਵੀ ਬਾਈ ਯਾਰ ਸਾਨੂੰ ਕਲਰ ਕੰਬੀਨੇਸ਼ਨ ਦਾ ਨਹੀਂ ਪਤਾ, ਦੋ ਜਾਂ ਤਿੰਨ ਟਾਈਲਾਂ ਮਿਕਸ ਕਰਨੀਆਂ, ਉਹ ਤੁਸੀਂ ਕਰਕੇ ਤੁਸੀਂ ਖੁਦ ਹੀ
ਸਰ ਉਹ ਸਾਰਾ ਕਰਕੇ ਦੇਵਾਂਗੇ ਜੀ, ਉਹ ਸਾਰਾ ਕਰਕੇ ਦੇਵਾਂਗੇ ਜੀ। ਐਪਾਂ ਆਉਂਦੀਆਂ ਸਾਡੇ ਕੋਲ ਕੰਪਨੀਆਂ ਦੀਆਂ, ਅਸੀਂ ਪ੍ਰੋਪਰ ਅਗਲੇ ਨੂੰ ਬਾਥਰੂਮ ਦੇਵਾਂਗੇ, ਉਸ ਤੋਂ ਬਾਅਦ ਅਸੀਂ ਉਹਨੂੰ ਟਾਇਲ ਦੀ ਕੰਬੀਨੇਸ਼ਨ ਕਰਕੇ ਦੇਵਾਂਗੇ। ਇੱਕ ਇੱਕ ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ ਜੀ, ਆਪਾਂ ਹੈਗੇ ਮਲਟੀ ਸਟੋਰ, ਆਪਣੇ ਕੋਲ ਪੇਂਟ ਵੀ ਹੈਗਾ, ਇਲੈਕਟ੍ਰਿਸਿਟੀ ਵੀ ਹੈਗੀ, ਟਾਇਲ ਵੀ ਹੈਗੀ।
ਜੀ ਜੀ।
ਅਸੀਂ ਤਾਂ ਪ੍ਰੋਪਰ ਘਰ ਦਾ ਹੀ ਸਾਰਾ ਕੁਝ ਕਰ ਦਿੰਦੇ ਹਾਂ ਜੀ।
ਹਾਂ ਵੀ ਜਦੋਂ ਤੁਸੀਂ ਮਿਸਤਰੀ ਭਾਲਣਾ ਤੇ ਇੱਟਾਂ ਤੇ ਸੀਮੈਂਟ,
ਜੀ ਇੱਟਾਂ ਤੇ ਇੱਟਾਂ ਤੋਂ ਸਟਾਰਟ ਹੋ ਗਏ ਜੀ ਆਪਾਂ ਅਗਲੇ ਦੇ ਘਰ, ਭੱਠਾ ਆਪਣਾ ਆਪਦਾ ਜੀ।
ਉਹ ਭੱਠਾ ਵੀ ਇਹਨਾਂ ਦਾ ਆਪਦਾ ਹੀ ਆ।
ਹਾਂਜੀ ਠੀਕ ਹੈ ਜੀ, ਅਸੀਂ ਭੱਠੇ ਤੋਂ ਅਗਲੇ ਦੇ ਕਸਟਮਰ ਦੇ ਘਰ ਵੜ ਗਏ। ਉਸ ਤੋਂ ਬਾਅਦ ਜੀ ਲਾਸਟ ਹਰੇਕ ਆਈਟਮ ਆਪਣੇ ਕੋਲ ਪਈ ਹੈ ਜੀ ਜੋ ਕਸਟਮਰ ਨੂੰ ਚਾਹੀਦਾ।
ਹਾਂਜੀ, ਭੱਠਾ ਵੀ ਆਪਣਾ ਹੀ ਆ, ਭੱਠਾ ਵੀ ਵਿੱਚੇ ਹੀ।
ਭੱਠਾ ਵੀ ਆਪਦਾ ਜੀ,
ਲਓ ਜੀ, ਤੁਸੀਂ ਇੱਟਾਂ ਤੋਂ ਸ਼ੁਰੂ, ਸੀਮੈਂਟ, ਮੈਂ ਤਾਂ ਫਿਰ ਸੀਮੈਂਟ ਵੀ ਰੱਖ ਲਓ।
<laughs> ਪਲਾਨ ਹੈਗਾ ਜੀ।
ਆ ਐਲੀਵੇਸ਼ਨ ਆ ਗਈ ਹੈ ਨਾ, ਲੋਕ ਫਰਸ਼ ਤੇ ਵੀ ਲਾ ਲੈਂਦੇ ਆ।
ਹਾਂਜੀ, ਇਹ ਐਲੀਵੇਸ਼ਨ ਆ ਗਈ, ਜਿੱਥੇ ਮਰਜ਼ੀ ਜੀ। ਇਹ 2 ਇਨ 1 ਹੈ ਜੀ, ਫਲੋਰਾਂ ਤੇ ਵੀ ਲੱਗੂਗਾ ਜਿੱਥੇ ਜਿੱਥੇ ਹੈਗਾ ਜੀ। ਉਸ ਤੋਂ ਬਾਅਦ ਇਹ ਸਾਰੇ ਐਲੀਵੇਸ਼ਨ ਆ ਗਏ ਜੀ।
ਆ ਐਲੀਵੇਸ਼ਨ ਆ ਗਿਆ।
ਜੀ
ਲੈ ਵੀ ਗੱਲ ਇਉਂ ਆ, ਮਤਲਬ ਬੰਦੇ ਪ੍ਰੋਪਰ ਪਲਾਨ ਆ ਤੁਹਾਡੇ ਕੋਲੇ ਕਿ ਇੱਟਾਂ ਤੋਂ ਲੈ ਕੇ ਸਾਰਾ ਮਕਾਨ ਹੀ ਤੁਹਾਨੂੰ ਪਾ ਕੇ ਇੱਥੋਂ ਹੀ, ਤੁਹਾਨੂੰ ਦੁਕਾਨ ਚੋਂ ਬਾਹਰ ਇਹਨਾਂ ਨੇ ਨਿਕਲਣ ਹੀ ਨਹੀਂ ਦੇਣਾ।
ਜੀ ਜੀ ਜੀ, ਫਾਈਨਲ ਜੀ, ਫਾਈਨਲ। ਸਾਡੇ ਕੋਲ NRI customer ਕਾਫੀ ਆਉਂਦਾ ਜੀ, ਉਹਨੂੰ ਪਤਾ ਮੈਂ ਬਾਹਰ ਬੈਠੇ ਨੇ ਆਪਦਾ ਘਰ ਬਣਾ ਲੈਣਾ ਜੀ ਇੱਥੇ, ਕਿਉਂਕਿ ਇੱਕੇ ਜਗ੍ਹਾ ਉਹਨੂੰ ਸਾਰੀ ਸਰਵਿਸ ਮਿਲਦੀ ਹੈ ਜੀ।
ਅੱਛਾ,
ਠੀਕ ਹੈ ਜੀ। ਉਸ ਤੋਂ ਬਾਅਦ
ਫੋਨ ਕਰਨਾ ਯਾਰ, ਤੁਸੀਂ 2 ਨੰਬਰ ਤਾਂ ਫੋਨ 'ਚ ਰੱਖਣੇ ਨਹੀਂ, ਤੁਹਾਨੂੰ ਇੱਟਾਂ ਦੀ ਲੋੜ ਫੇਰ ਵੀ ਉਹੀ ਨੰਬਰ ਡਾਇਲ ਕਰਨਾ, ਤੁਹਾਨੂੰ ਟੂਟੀ ਦੀ ਲੋੜ ਆ ਤਾਂ ਵੀ ਉਹੀ ਨੰਬਰ ਡਾਇਲ ਕਰਨਾ, ਤੁਹਾਨੂੰ ਟਾਇਲ ਦੀ ਲੋੜ ਆ ਤਾਂ ਵੀ, ਰੰਗ ਦੀ ਲੋੜ ਆ ਤਾਂ ਵੀ।
ਜੀ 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 ਜੀ, ਉਹੀ ਨੰਬਰ ਡਾਇਲ ਕਰਨਾ ਜੀ, ਤਾਂ ਵੀ ਉਹੀ ਨੰਬਰ ਡਾਇਲ ਕਰਨਾ ਜੀ। ਉਸ ਤੋਂ ਬਾਅਦ ਜਿਵੇਂ 6-4 ਦੀ ਆਪਣੀ ਬਹੁਤ ਅੱਛੀ ਸੇਲ ਆ ਜੀ, 6-4 ਦੀ ਟਾਇਲ ਵੀ ਆਪਣੇ ਕੋਲ ਅਵੇਲੇਬਲ ਹੈ ਜੀ। ਆਮ ਕਾਊਂਟਰਾਂ ਦੇ ਵਿੱਚ 6-4 32 64 2-4 ਹੀ ਜ਼ਿਆਦਾ ਹੁੰਦੀ ਹੈ ਜੀ।
ਹਾਂ ਇਹ ਜੀ।
ਜੀ 6-4 ਦੇ ਵਿੱਚ ਜਿੰਨੇ ਵੀ ਤੁਸੀਂ ਕਲਰ ਕਹੋਗੇ, ਕਲਰ ਕੰਬੀਨੇਸ਼ਨ ਪੂਰੀ ਹੋਊਗੀ ਜੀ। ਹੈਲੋ
ਆ ਉਹ ਆ ਗਿਆ ਜਿਹੜਾ ਬਾਥਰੂਮ 'ਚ ਲੱਗਿਆ ਹੋਇਆ
ਹਾਂਜੀ, ਜਿਹੜਾ ਬਾਥਰੂਮ 'ਚ ਲੱਗਾ ਜੀ।
ਜੀ।
ਠੀਕ ਹੈ ਜੀ।
ਇਹ ਬਹੁਤ ਲਾ ਰਹੇ ਆ ਲੋਕ ਯਾਰ, ਇਹ ਬਹੁਤ ਲਾ ਰਹੇ ਆ।
ਅੱਜ ਕੱਲ੍ਹ ਟ੍ਰੈਂਡ ਆ ਜੀ ਇਹਨਾਂ ਦਾ
ਜਿਹੜੇ ਨਵੇਂ ਘਰਾਂ ਦੇ ਵਿੱਚ ਜਾਂਦੇ ਤਾਂ ਬਹੁਤ ਲੱਗਿਆ ਹੁੰਦਾ, ਬਹੁਤ ਜ਼ਿਆਦਾ ਲੱਗਿਆ ਹੁੰਦਾ।
ਜੀ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਹੈਗਾ ਜੀ ਪ੍ਰੋਪਰ ਵਾਈਟ ਮਾਰਬਲ ਦੀ ਲੁੱਕ ਆ ਗਈ ਜੀ।
ਹੂੰ ਹੂੰ ਸਿੰਪਲ, ਬਿਲਕੁਲ ਸਾਦਾ
ਅੱਜ ਕੱਲ੍ਹ ਜੇ ਤੁਸੀਂ ਚੰਗੇ ਬ੍ਰਾਂਡਾਂ 'ਚ ਜਾਓਗੇ ਤਾਂ ਤੁਹਾਨੂੰ ਸਿੰਪਲ ਤੇ ਸਾਦਾ ਮਿਲੇਗਾ ਜੀ, ਭੜਕੀਲਾ ਨਹੀਂ ਮਿਲੂਗਾ ਜੀ।
ਹਾਂ, ਭੜਕੀਲਾ ਰੰਗ ਨਹੀਂ, ਭੜਕੀਲਾ ਨਹੀਂ।
ਨਾਰਮਲ ਬ੍ਰਾਂਡਾਂ 'ਚ ਤੁਹਾਨੂੰ ਭੜਕੀਲਾ ਮਿਲੂਗਾ ਜੀ,
ਹੂੰ ਹੂੰ ਜਿਹੜੀ ਸਿੰਪਲ ਚੀਜ਼ ਹੈ ਨਾ, ਉਹ ਜ਼ਿਆਦਾ ਪਰਮਿੰਦਰ ਲੰਬਾ ਸਮਾਂ ਚੱਲਦੀ, ਉਹ ਜ਼ਿਆਦਾ ਸਮਾਂ ਸੋਹਣੀ ਲੱਗਦੀ ਰਹਿੰਦੀ ਹੈ, ਕਿਉਂਕਿ ਹਮੇਸ਼ਾ।
ਲੰਬਾ ਚੱਲਦੀ ਹੈ ਜੀ। ਚੰਗਾ ਵੀ ਉਹੀ ਲੱਗਦਾ ਜੀ ਅੱਜ ਕੱਲ੍ਹ, ਕਿਉਂਕਿ ਮੈਂ ਤਾਂ ਕਸਟਮਰ ਨੂੰ ਇਹ ਕਹਿਣਾ ਕਿ ਜਦੋਂ ਮੇਰੇ ਕੋਲ ਆਂਦਾ ਵੀ ਭਾਈ ਤੂੰ ਮੇਰੇ ਕੋਲ ਟਾਈਲ ਲੈਣਾ ਹੈ ਕਿ ਬ੍ਰਾਂਡ ਲੈਣਾ ਹੈ।
ਹੂੰ
ਠੀਕ ਹੈ ਜੀ। ਇੱਕ ਹੁੰਦਾ ਵੀ ਕਸਟਮਰ ਦੀ ਸੋਚ ਹੁੰਦੀ ਵੀ ਯਾਰ ਮੈਨੂੰ ਟਾਈਲ ਮਿਲਦੀ ਹੈ ਜੀ ਇਸ ਰੇਟ 'ਚ ਮਿਲਦੀ ਹੈ, ਮੈਂ ਉਹ ਵੀ ਪਿਆ, ਪਰ ਮੈਂ ਕਸਟਮਰ ਨੂੰ ਕਹਿੰਦਾ ਯਾਰ ਜੇ ਤੂੰ ਆਇਆ ਤੇ ਬ੍ਰਾਂਡ ਲੈ ਮੇਰੇ ਕੋਲੋਂ, 2 ਰੁਪਏ ਵੱਧ ਲਾ ਲਾ, ਚੰਗਾ ਬ੍ਰਾਂਡ ਦੇਵਾਂਗੇ ਤੇ ਉਹਦਾ ਫਿਊਚਰ 'ਚ ਪਤਾ ਲੱਗਦਾ ਜੀ ਕਸਟਮਰ ਨੂੰ ਜੀ।
ਹੂੰ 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 ਹਾਂ, ਜਮਾ ਸਹੀ, ਬਿਲਕੁਲ ਬਾਈ, ਬਿਲਕੁਲ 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 ਬਿਲਕੁਲ।
ਇਸ ਤੋਂ ਬਾਅਦ ਆਪਣੇ ਕੋਲ 32 64 ਦੇ ਵਿੱਚ ਵੀ ਇੱਕ ਰੇਂਜ ਆਂਦੀ ਜੀ, ਮੈਂ ਤੁਹਾਨੂੰ ਦਿਖਾਣਾ।
ਵਿਖਾਓ।
ਇਹ ਲਓ ਜੀ,
ਹਾਂ ਦੇਖੋ, ਇਹ ਵੀ ਪ੍ਰੋਪਰ ਐਂਡਲੈਸ ਆ।
ਪ੍ਰੋਪਰ ਐਂਡਲੈਸ ਆਈਟਮ ਜੀ।
ਹਾਂ, ਇਹਦੇ ਵਿੱਚ ਵੀ ਕੋਈ ਪਤਾ ਨਹੀਂ ਲੱਗਣਾ ਜਦੋਂ ਲੱਗ ਗਈ ਵੀ ਇਹ ਦੋ ਆ ਕਿ ਇੱਕ ਹੈ।
ਇੱਕ ਤੁਸੀਂ ਇਹਨੂੰ ਫੀਲ ਕਰੋਗੇ ਜੀ, ਤੁਹਾਨੂੰ ਇਹਦੇ 'ਚ ਫੀਲ ਮੈਟ ਦੀ ਵੀ, ਗਲੋਸੀ ਦੀ ਵੀ, ਕਾਰਵਿੰਗ ਦੀ ਵੀ, ਸਾਰਾ ਕੁਝ ਆਊਗਾ ਜੀ। ਹੱਥ ਮਾਰ ਕੇ ਦੇਖੋ ਜੀ ਇਹਨੂੰ।
ਇਹ ਫਰਸ਼ ਤੇ ਵੀ ਅਪਲਾਈ ਹੋ ਜੂਗੀ।
ਫਰਸ਼ ਤੇ ਵੀ ਅਪਲਾਈ ਹੋਊਗੀ ਜੀ ਤੇ ਵਾਲ ਤੇ ਵੀ ਲੱਗੇਗੀ ਜੀ।
ਵਾਲ ਤੇ ਲੱਗੂਗੀ ਤਾਂ ਰੇਸ਼ੇ ਦੇ ਚਮਕਣਗੇ ਬਹੁਤ ਜ਼ਿਆਦਾ।
ਰੇਸ਼ੇ ਪੂਰਾ ਉੱਪਰ ਚਮਕਣਗੇ ਜੀ ਜਦੋਂ ਲਾਈਟ ਪਊਗੀ ਇਹਦੇ ਉੱਤੇ।
ਹਾਂ, ਇਹ 3D ਵਰਗੀ ਆ ਦੇਖਣ ਨੂੰ, ਆ ਥੋੜਾ ਜਿਹਾ ਐਂ ਲੱਗਦਾ ਜਿਵੇਂ ਉੱਚੀ ਦੀ ਹੁੰਦੀ।
ਹਾਂਜੀ, 3D ਹੈ ਜੀ ਇਹ, ਜਿਹੜੀ ਆਈਟਮ ਸਾਰੀ ਇਹ ਚਮਕੂਗੀ ਜੀ। ਜੀ
ਬਹੁਤ ਬਹੁਤ ਅਲੱਗ, ਨੰਗੀ ਅੱਖ ਨੂੰ ਹੋਰ ਵੀ ਕਮਾਲ ਦਿਸੂਗਾ। ਦੇਖੋ ਕਿੱਡਾ ਸੋਹਣਾ ਬਾਥਰੂਮ ਲੱਗਿਆ ਹੋਇਆ।
ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਬਿਜਲੀ ਸੈਗਮੈਂਟ 'ਚ ਸਵਿਚ ਦਿਖਾਵਾਂਗਾ ਕਲਰ ਰੇਂਜ ਦੇ ਵਿੱਚ।
ਲਿਆਓ, ਚਲੋ ਚਲੋ ਚਲੋ।
ਆ ਜਾਓ ਜੀ। ਇਸ ਤੋਂ ਬਾਅਦ ਜੀ ਇਹਦੇ ਵਿੱਚ ਜਿਵੇਂ ਆਪਣੇ ਕੋਲ ਫਾਈਬਰੋਸ ਤੇ ਗੋਲਡ ਮੈਡਲ ਦੋ ਬ੍ਰਾਂਡਾਂ ਦੀ ਏਜੰਸੀ ਹੈ ਜੀ ਡਾਇਰੈਕਟ।
ਆ ਬਿਲਕੁਲ ਜਿਵੇਂ ਆਪਾਂ ਸਿੰਪਲ ਪਹਿਲਾਂ ਵਾਲੀਆਂ ਲੱਗਦੀਆਂ ਹੁੰਦੀਆਂ, ਉੱਥੋਂ ਸ਼ੁਰੂ ਹੁੰਦਾ।
ਹਾਂਜੀ, ਸਿੰਪਲ ਪਹਿਲਾਂ ਲੱਗਦੀਆਂ ਸੀ ਜੀ, ਇਹ ਉਹ ਹੋ ਗਿਆ ਜੀ, ਇੱਥੋਂ ਸਟਾਰਟ ਹੋ ਗਿਆ ਜੀ ਆਪਣਾ ਕਨਸੈਪਟ।
ਹਾਂ ਹਾਂਜੀ, ਉਸ
ਇਸ ਤੋਂ ਬਾਅਦ ਆਪਣੇ ਕੋਲ ਕਲਰ ਰੇਂਜ ਦੇ ਵਿੱਚ ਜਿਵੇਂ ਗ੍ਰੇ ਸਵਿਚ, ਗ੍ਰੇ ਹੀ ਸਾਰਾ ਕੁਝ ਜੀ।
ਹਾਂਜੀ,
ਉਸ ਤੋਂ ਬਾਅਦ ਆਪਣੇ ਕੋਲ ਕੱਚ ਦੀ ਸੀਟ ਵੀ ਆ ਗਈ ਜੀ ਨਾਲ ਹੀ, ਇਹ ਪ੍ਰੋਪਰ ਕੱਚ ਦੀ ਹੈ ਜੀ, ਗਲਾਸ ਸੀਟ ਕਹਿੰਦੇ ਜੀ ਇਹਨੂੰ।
ਠੀਕ।
ਠੀਕ ਹੈ ਜੀ।
ਦੇਖ ਕਿੰਨੇ ਤਰ੍ਹਾਂ ਦੀਆਂ ਸੁੱਚਾਂ ਆ ਗਈਆਂ ਯਾਰ। ਹੈਂ,
ਇਹਦੇ ਵਿੱਚ ਅਸੀਂ ਕਸਟਮਰ ਨੂੰ 65 ਪਲੱਸ ਡਿਜ਼ਾਈਨ ਦੇ ਦਿਆਂਗੇ ਜੀ।
ਵਾਹ, ਆ ਦੇਖੋ, ਆਹ ਸੁੱਚਾਂ ਜਮਾਂ ਹੀ ਬਾਹਰ ਹੀ ਹੈ ਨਹੀਂ, ਇਹਦਾ ਪਤਾ ਹੀ ਨਹੀਂ ਲੱਗਦਾ ਵੀ ਇਹ ਨੱਪੀ ਜਾਊਗੀ ਕਿ ਥੱਲੇ ਨੂੰ ਕਰਨੀ ਪਊਗੀ, ਹਨਾ?
ਜੀ ਜੀ ਜੀ।
ਆਹ ਪਹਿਲਾਂ ਵਾਲੀਆਂ ਸੁੱਚਾਂ ਨਾਲ ਦੀਆਂ, ਹਨਾ?
ਇਹ ਪਹਿਲਾਂ ਵਾਲੀ ਸਵਿਚ ਆ ਗਈ ਜੀ। ਜੀ।
ਕਿੰਨੇ ਤਰ੍ਹਾਂ ਦੀਆਂ ਸੁੱਚਾਂ, ਕਿੰਨੇ ਤਰ੍ਹਾਂ ਦੇ ਰੰਗ ਆ ਇਹਦੇ ਵਿੱਚ। ਆਹ ਦੇਖੋ, ਆਹ ਕਿੰਨੀ ਕਿੰਨੀ ਸੋਹਣੀ ਆ। ਲੈ ਲੈ ਲੈ, ਆਹ ਤਾਂ ਵਾਲੇ ਪਾਸੇ ਨੱਪੀ ਇਹਦੀ, ਕਿੱਡੀ ਸੋਹਣੀ ਸੁੱਚ ਹੈ।
ਇੱਕ ਤੁਹਾਨੂੰ ਹੋਰ ਨਵੀਂ ਚੀਜ਼ ਦਿਖਾਣਾ ਜੀ ਜਿਹੜੀ ਕੰਪਨੀ ਦੀ ਆਈ ਹੈ। ਇਹ ਦੇਖੋ, ਕਿਸੇ ਨੇ ਆਪਦੀ ਸੀਟ ਜਿਹੜੀ ਆ ਲੱਕੜ ਦੇ ਨਾਲ ਮੈਚ ਕਰਨੀ ਆ ਤੇ ਪ੍ਰੋਪਰ ਲੱਕੜ ਸ਼ੇਡ ਜਿਹੜੀ ਜਿਹਨੂੰ ਆਪਾਂ ਕਹਿੰਦੇ ਵੁਡਨ ਸ਼ੇਡ ਜੀ, ਵੁਡਨ ਸ਼ੇਡ ਵੀ ਆਪਣੇ ਕੋਲ ਅਵੇਲੇਬਲ ਹੈ ਜੀ।
ਲੈ ਪੁੱਤ ਲੈ।
ਜੇ ਮੰਨ ਕੇ ਚਲੋ ਇਹਦੇ ਵਿੱਚ ਵੁਡਨ ਸ਼ੇਡ ਦੇ ਵਿੱਚ ਹੋਰ ਰੰਗ ਹੈਗੇ?
ਹਾਂਜੀ ਹਾਂਜੀ, ਉਹ ਜਿੰਨੇ ਕਹੋਗੇ ਕਲਰ ਜਿਵੇਂ ਆ
ਵੀ ਮੰਨ ਲਓ ਵੀ ਕਿਸੇ ਵੀ ਬੰਦੇ ਦੇ ਘਰੇ ਪੱਥਰ ਉਸ ਤਰ੍ਹਾਂ ਦਾ ਲੱਗਿਆ ਹੋਇਆ ਕੰਧਾਂ ਤੇ, ਉਹਦੇ ਨਾਲ ਦਾ ਲੈ ਹੈ ਕੰਪਨੀ ਮੈਚਿੰਗ ਕਰਕੇ ਦੇਊਗੀ।
ਜੀ, ਉਹਦੇ ਨਾਲ ਮੈਚਿੰਗ ਕਰੂਗੀ ਕੰਪਨੀ 'ਚ ਜੀ। ਜੀ ਜੀ ਜੀ, ਤਕਰੀਬਨ ਜ਼ਿਆਦਾ ਤਾਂ ਜੀ ਵਾਈਟ, ਗ੍ਰੇ ਤੇ ਇਹ ਹੀ ਕੰਬੀਨੇਸ਼ਨ ਜ਼ਿਆਦਾ ਚੱਲਦਾ ਜੀ, ਜਾਂ ਅੱਜ ਕੱਲ੍ਹ ਗੋਲਡ ਦਾ ਕੰਬੀਨੇਸ਼ਨ ਚੱਲਦਾ ਜੀ।
ਲੈ ਵੀ ਸੱਜਣੋ, ਤੁਹਾਨੂੰ ਮੈਂ ਬਾਈ ਦਾ ਨੰਬਰ ਦੇਤਾ ਸਕਰੀਨ ਦੇ ਉੱਪਰ। ਜੇ ਕਿਸੇ ਵੀ ਸੱਜਣ ਨੂੰ ਨਾ, ਮੈਂ ਆਪਾਂ ਵੀਡੀਓ ਦੇ ਮੁੱਢ 'ਚ ਵੀ ਇਹ ਗੱਲ ਕਹਿਤੀ ਕਿ ਇੱਟਾਂ ਤੋਂ ਲੈ ਕੇ ਮਕਾਨ ਦੀ ਜਿਹੜੀ ਫਿਨਿਸ਼ਿੰਗ ਟੱਚ ਹੁੰਦਾ ਨਾ, ਵੀ ਜਦੋਂ ਨਿੱਕੀਆਂ ਕਰੰਡੀਆਂ ਵਾਲੇ ਮਿਸਤਰੀ ਤੁਸੀਂ ਹਟਾਉਣੇ ਹੁੰਦੇ ਆ, ਉੱਥੋਂ ਤੱਕ ਦੀ ਕੋਈ ਵੀ ਚੀਜ਼ ਚਾਹੀਦੀ ਹੋਈ, ਤੁਹਾਨੂੰ ਕੋਈ ਸਿਰਦਰਦੀ ਲੈਣ ਦੀ ਲੋੜ ਨਹੀਂ, ਤੁਹਾਨੂੰ ਬਾਜ਼ਾਰ 'ਚ ਕੋਈ ਨੰਬਰ ਨਹੀਂ ਭਾਲਣਾ, ਤੁਸੀਂ ਇੱਕੋ ਹੀ ਨੰਬਰ ਡਾਇਲ ਕਰਨਾ। ਵੱਡੀਆਂ ਕਰੰਡੀਆਂ ਤੋਂ ਲੈ ਕੇ ਨਿੱਕੀਆਂ ਕਰੰਡੀਆਂ ਤੱਕ ਬਾਈ ਹੁਣਾਂ ਕੋਲੇ ਸਾਰਾ ਕੰਮ ਹੀ ਬ੍ਰਾਂਡਡ ਆ।